ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਹਮਣੇ ਅਸੀਂ ਕਨੈਕਸ਼ਨ ਕਰਨ ਜਾ ਰਹੇ ਹਾਂ, ਯਾਨੀ ਕਿ ਦੋ ਪ ਸੁੱਚ ਅਤੇ ਇੱਕ ਪਲੱਗ, ਅਤੇ ਆਪਾਂ ਇਹਨਾਂ 'ਤੇ ਹਾਫ ਹਾਫ ਤਾਰਾਂ ਕਿਵੇਂ ਲਾਉਣੀਆਂ, ਇਨਵੇਟਰ ਦੀ ਤਾਰ ਕਿਵੇਂ ਲਾਉਣੀ ਆ ਅਤੇ ਕਰੰਟ ਦੀ ਤਾਰ ਕਿੱਥੇ ਲਾਉਣੀ ਆ, ਠੀਕ ਆ ਜੀ, ਅਤੇ ਨਿਊਟਰਲ ਕਿਹੜੀ ਸਾਈਡ 'ਤੇ ਲਾਉਣੀ ਆ। ਅਤੇ ਜਿਹੜੀ ਹੈਗੀ ਆ ਅਸੀਂ ਇਹਦੇ ਵਿੱਚ ਅਸੀਂ ਇਨਵੇਟਰ ਦੀ ਤਾਰ ਹਰੀ ਪਾਈ ਆ, ਠੀਕ ਆ ਜੀ। ਆ ਰਹੀ ਇਨਵੇਟਰ ਦੀ ਤਾਰ। ਅਸੀਂ ਇੱਥੇ ਇੱਕ ਸਵਿੱਚ ਕੀਤਾ ਹੋਇਆ, ਇਹ ਇਨਵੇਟਰ ਦੀ ਤਾਰ ਥੱਲੇ ਵੀ ਸਾਈਡ 'ਤੇ ਲਾਤੀ ਆ, ਠੀਕ ਆ ਜੀ। ਇਹਦੇ ਵਿੱਚ ਜਿਹੜੀ ਹੈਗੀ ਆ ਫੇਸ, ਇਹ ਜਿਹੜੀ ਫੇਸ ਤਾਰ ਅਸੀਂ ਲਾਲ ਤਾਰ ਪਾਈ ਆ, ਦੇਖੋ ਇਹ ਲਾਲ ਤਾਰ ਫੇਸ ਦੀ ਆ, ਇਹ ਅਸੀਂ ਇਹ ਸਵਿੱਚ ਦੇ ਥੱਲੇ ਪਾਸੇ ਲਾਈ ਆ, ਠੀਕ ਆ ਜੀ। ਅਤੇ ਜਿਹੜੀ ਹੈਗੀ ਨਿਊਟਰਲ, ਨਿਊਟਰਲ ਅਸੀਂ ਨੀਲੀ ਲਾਈ ਹੋਈ ਆ, ਆਹ ਦੇਖੋ ਨੀਲੀ ਤਾਰ ਨਿਊਟਰਲ, ਠੀਕ ਆ ਜੀ। ਅਤੇ ਇਹ ਪਲੱਗ ਦੇ ਯਾਨੀ ਕਿ ਖੱਬੇ ਪਾਸੇ ਲਾਈ ਆ ਨਿਊਟਰਲ, ਠੀਕ ਆ। ਅਤੇ ਮੁੜ ਕੇ ਇਹਦੇ ਵਿੱਚ ਆਪਾਂ ਫੇ ਇਹ ਪਲੱਗ ਜਿਹੜਾ ਹੈਗਾ ਫੇਸ 'ਤੇ ਕਰਨਾ, ਇਹ ਫੇਸ ਦੀ ਤਾਰ ਉੱਪਰਲੀ ਸਾਈਡ ਤੋਂ ਹਾਫ ਤਾਰ ਚੱਕ ਲਈ ਆ, ਐਂ ਘੁਮਾ ਕੇ ਕਨੈਕਸ਼ਨ ਕਰਕੇ ਐਂ ਘੁੰਮਦੀ ਹੋ ਕੇ ਘੁੰਮ ਘੁਮਾ ਘੁਮਾ ਕੇ ਸਿਰਫ ਆਹ ਪਲੱਗ ਦੇ ਸੱਜੇ ਪਾਸੇ ਲਾਤੀ ਆ ਜੀ, ਠੀਕ ਆ ਜੀ। ਅਤੇ ਜਿਹੜੀ ਹੈਗੀ ਆ ਆਹ ਬਲਬ ਦੀ ਇੱਕ ਹਾਫ ਤਾਰ, ਠੀਕ ਆ, ਉਹ ਆ ਜਾ ਰਹੀ ਆ, ਇਹ ਸਿੱਧੀ ਅਸੀਂ ਲਾਤੀ ਆ ਸਵਿੱਚ ਦੇ ਉੱਪਰਲੇ ਪਾਸੇ, ਠੀਕ ਆ ਜੀ। ਅਤੇ ਇਹ ਸਾਡੇ ਕਨੈਕਸ਼ਨ ਪੂਰੀ ਹੋ ਚੁੱਕੀ ਆ, ਯਾਨੀ ਕਿ ਅਸੀਂ ਇਨਵੇਟਰ ਦੀ ਉੱਪਰਲੇ ਪਾਸੇ ਲਾਈ ਤਾਰ, ਠੀਕ ਆ। ਜਿਹੜੀ ਹੈਗੀ ਆ ਫੇਸ ਤਾਰ ਉਹ ਸਵਿੱਚ ਦੇ ਉੱਪਰ ਲਾਈ ਆ। ਫੇਸ ਦੀ ਅਤੇ ਇਨਵੇਟਰ ਦੀ ਦੋਨਾਂ ਦੀ ਆਪਸ ਵਿੱਚ ਜੁਆਇਨਿੰਗ ਨਹੀਂ, ਜੋੜਨੀ ਨਹੀਂ ਹੋਣੀ, ਜੋੜੀ ਤਾਰ ਨਹੀਂ ਹੋਣੀ ਚਾਹੀਦੀ ਗੀ, ਠੀਕ ਆ। ਇਹਦਾ ਅਲੱਗ ਤੋਂ ਪੁਆਇੰਟ ਹੋਊਗਾ ਕਨੈਕਸ਼ਨ, ਠੀਕ ਆ, ਅਤੇ ਫੇਸ ਦਾ ਅਲੱਗ ਤੋਂ ਕਨੈਕਸ਼ਨ ਹੋਊਗਾ ਵੱਖਰਾ, ਠੀਕ ਆ ਜੀ। ਇਹ ਆਪਸ ਵਿੱਚ ਅਟੈਚ ਨਹੀਂ ਚਾਹੀਦੀਆਂ ਹੈਗੀਆਂ। ਇਨਵੇਟਰ ਵਾਲੀ ਤਾਰ ਵੱਖਰੀ ਚਾਹੀਦੀ ਆ ਅਤੇ ਫੇਸ ਵਾਲੀ ਤਾਰ ਵੱਖਰੀ ਚਾਹੀਦੀ ਹੈ, ਠੀਕ ਆ ਜੀ। ਅਤੇ ਸਾਡੀ ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਦਾ। ਧੰਨਵਾਦ ਜੀ।